ਅੱਜ ਜਿਹੜਾ ਇਹ ਕੁਰਾਲੀ ਸ਼ਹਿਰ ਦੇ ਲਗਾਤਾਰ ਕੰਮਾਂ ਦਾ ਜਿਹੜਾ ਅਸੀਂ ਕੰਟੀਨਿਊਸ ਉਦਘਾਟਨ ਕਰ ਰਹੇ ਹਾਂ ਵਿਕਾਸ ਦੇ ਲਈ।
ਕੰਮ ਦੇ ਵਿੱਚ, ਚਾਹੇ ਉਹ ਇੱਥੇ ਦਾ, ਚਾਹੇ ਉਹ ਬਾਜ਼ਾਰ ਦਾ ਹੈਗਾ, ਚਾਹੇ ਉਹ ਇੱਥੇ ਦਸ਼ਮੇਸ਼ ਨਗਰ ਦੇ ਵਿੱਚ ਉਹਨਾਂ ਨੇ ਉਹ ਕੀਤਾ ਸੀਗਾ। ਇਹਦੇ ਵਿੱਚ ਪੰਜਾਬ ਸਰਕਾਰ ਦਾ ਜਾਂ ਮਤਲਬ MLA ਮੈਡਮ ਦਾ ਕੀ ਰੋਲ ਸੀਗਾ ਉਹਨਾਂ?
3.5 ਕਰੋੜ ਦੇ ਕੰਮਾਂ ਦਾ ਇੱਕ ਜਗ੍ਹਾ ਤੇ 3 ਕਰੋੜ ਦਾ ਇੱਕ ਜਗ੍ਹਾ, ਇਹ ਟੋਟਲ 6.5 ਕਰੋੜ ਦੇ ਕੰਮਾਂ ਦਾ ਅੱਜ ਉਦਘਾਟਨ ਹੋਇਆ ਹੈ।
ਲਾਸਟ ਮੀਟਿੰਗ ਹਾਊਸ ਦੀ ਹੋਈ ਸੀਗੀ, ਉਹਦੇ ਵਿੱਚ ਅਸੀਂ ਪਾਸ ਕੀਤੇ ਸੀਗੇ, ਉਹੀ ਫੰਡਸ ਹੈਗੇ ਆ। ਪੰਜਾਬ ਸਰਕਾਰ ਵੱਲੋਂ ਕੋਈ ਗ੍ਰਾਂਟ ਨਹੀਂ ਆਈ ਹੈਗੀ। ਤੇ ਪੰਜਾਬ ਸਰਕਾਰ ਵੱਲੋਂ ਤਾਂ ਜਿਹੜੀ ਗ੍ਰਾਂਟਸ ਵਗੈਰਾ ਸਾਡੇ ਕੋਲ ਪਹਿਲਾਂ ਪਈਆਂ ਸੀਗੀਆਂ, ਜਿਵੇਂ ਪਾਣੀ ਦੇ ਟਿਊਬਵੈੱਲਾਂ ਵਾਸਤੇ ਪਈ ਸੀਗੀ, ਉਹ ਤਾਂ ਪੰਜਾਬ ਸਰਕਾਰ ਸਾਡੇ ਤੋਂ ਵਾਪਸ ਲੈ ਗਈ ਸੀਗੀ।
ਕੌਂਸਲਰ ਸਾਹਿਬ, ਅੱਜ ਮੈਡਮ ਅਨਮੋਲ ਗਗਨ ਮਾਨ ਵਿਧਾਇਕਾ ਜਿਹੜੇ ਉਹ ਪਹੁੰਚੇ ਸੀ, ਵੱਖ-ਵੱਖ ਪ੍ਰੋਜੈਕਟਾਂ ਦਾ ਜੋ ਉਦਘਾਟਨ ਕੀਤਾ ਗਿਆ, ਤੁਹਾਡੇ ਵਾਰਡ ਦੇ ਵਿੱਚ ਵੀ ਜਿਹੜੇ 3 ਕਰੋੜ ਦੇ ਲਗਭਗ ਦੱਸੇ ਜਾ ਰਹੇ ਆ, ਕਿਵੇਂ ਦੇਖਦੇ ਹੋ ਇਹਨਾਂ?
ਨਹੀਂ, ਇਹ ਜਿਹੜੀ ਫਿਗਰਸ ਹੈਗੀਆਂ ਇਹ ਕਰੈਕਟ ਨਹੀਂ ਹੈਗੀਆਂ। ਜੇ ਇਹ ਤੋਂ ਇਲਾਵਾ ਮਤਲਬ ਰੀਜ਼ਨ ਕੀ ਹੈ ਕਿ ਉਹਨਾਂ ਨੇ ਮੇਰੇ ਖਿਆਲ 'ਚ ਐਡ ਅਪ ਕਰਕੇ ਸ਼ੋਅ ਕਰ ਰਹੇ ਹੈ ਕੁਛ, ਵੀ ਜੇ ਵਾਰਡ ਨੰਬਰ ਜਿਵੇਂ 14, 15, 16 ਦੇ ਐਵੇਂ ਐਵੇਂ ਕੁਛ, ਅਤੇ ਇਹ ਫਿਗਰ ਮੇਰੇ ਵਾਰਡ ਦੀ ਇਕੱਲੇ ਦੀ ਫਿਗਰ ਨਹੀਂ ਹੈਗੀ।
ਹਾਂਜੀ, ਤਿੰਨ ਵਾਰਡਾਂ।
ਦੂਜੀ ਗੱਲ ਠੀਕ ਹੈ, ਆਏ ਆ, ਬਟ ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਜੇ ਇਹਦੇ ਇਸ ਕੰਮ ਦੇ ਵਿੱਚ, ਚਾਹੇ ਉਹ ਇੱਥੇ ਦਾ, ਚਾਹੇ ਉਹ ਬਾਜ਼ਾਰ ਦਾ ਹੈਗਾ, ਚਾਹੇ ਉਹ ਇੱਥੇ ਦਸ਼ਮੇਸ਼ ਨਗਰ ਦੇ ਵਿੱਚ ਉਹਨਾਂ ਨੇ ਉਹ ਕੀਤਾ ਸੀਗਾ, ਇਹਦੇ ਵਿੱਚ ਪੰਜਾਬ ਸਰਕਾਰ ਦਾ ਜਾਂ ਮਤਲਬ MLA ਮੈਡਮ ਦਾ ਕੀ ਰੋਲ ਸੀਗਾ, ਮਤਲਬ ਉਹਨਾਂ ਦੇ ਕੀ ਐਫਰਟ ਸੀਗੇ, ਥੋੜ੍ਹਾ ਜਿਹਾ ਕੁਛ ਪਤਾ ਹੋਵੇ ਤਾਂ ਅਸੀਂ ਵੀ ਲੋਕਾਂ ਨੂੰ ਦੱਸਦੇ ਹੋਈਏ ਵੀ ਜੇ ਹਾਂਜੀ ਮੈਡਮ ਦੇ ਇਹ ਐਫਰਟ ਸੀਗੇ, ਅਸੀਂ ਵੀ ਦੱਸੀਏ।
ਨਹੀਂ, ਐਫਰਟਸ ਦੀ ਗੱਲ ਤਾਂ ਠੀਕ ਹੈ ਜੀ, ਪਰ ਦੇਖੋ ਲਗਾਤਾਰ ਵਿਕਾਸ ਕਾਰਜਾਂ ਦੇ ਲਈ 15 ਕਰੋੜ ਦੇ ਲਗਭਗ ਦੱਸੇ ਜਾ ਰਹੇ ਹੈ, ਸ਼ਹਿਰ ਦਾ ਵਿਕਾਸ ਹੋਵੇਗਾ, ਨੁਹਾਰ ਬਦਲੇਗੀ ਜੀ।
ਨਹੀਂ ਨਹੀਂ, ਇਹ ਜਿਹੜੇ 15 ਕਰੋੜ ਦੀ ਤੁਸੀਂ ਗੱਲ ਕਰ ਰਹੇ ਆ, ਇਹ ਬੇਸਿਕਲੀ ਜਦੋਂ ਹੁਣ ਲਾਸਟ ਮੀਟਿੰਗ ਹਾਊਸ ਦੀ ਹੋਈ ਸੀਗੀ, ਉਹਦੇ ਵਿੱਚ ਅਸੀਂ ਪਾਸ ਕੀਤੇ ਸੀਗੇ, ਉਹੀ ਫੰਡਸ ਹੈਗੇ ਆ। ਪੰਜਾਬ ਸਰਕਾਰ ਵੱਲੋਂ ਕੋਈ ਗ੍ਰਾਂਟ ਨਹੀਂ ਆਈ ਹੈਗੀ ਅਤੇ ਈਵਨ ਪੰਜਾਬ ਸਰਕਾਰ ਵੱਲੋਂ ਤਾਂ ਜਿਹੜੀ ਗ੍ਰਾਂਟਸ ਵਗੈਰਾ ਸਾਡੇ ਕੋਲ ਪਹਿਲਾਂ ਪਈਆਂ ਸੀਗੀਆਂ, ਜਿਵੇਂ ਪਾਣੀ ਦੇ ਟਿਊਬਵੈੱਲਾਂ ਵਾਸਤੇ ਪਈ ਸੀਗੀ, ਉਹ ਤਾਂ ਪੰਜਾਬ ਸਰਕਾਰ ਸਾਡੇ ਤੋਂ ਵਾਪਸ ਲੈ ਗਈ ਸੀਗੀ।
ਉਹ ਕਦੋਂ ਆਏ ਸੀ?
ਉਹ ਜਦੋਂ ਚੰਨੀ ਜੀ ਸੀਗੇ ਆਪਣਾ ਮੁੱਖ ਮੰਤਰੀ, ਉਸ ਟਾਈਮ ਆਈ ਸੀਗੀ ਗ੍ਰਾਂਟ। ਅਤੇ ਅਸੀਂ ਆਹ ਇੱਕ ਤਾਂ ਰੋਡ ਨਹੀਂ ਹੈਗੀ ਜਿਹੜੀ ਆਪਣੀ ਚੰਡੀਗੜ੍ਹ ਰੋਡ, ਰੋਪੜ ਰੋਡ, ਇੱਕ ਤਾਂ ਉਹਦੇ 'ਤੇ ਸੀਗਾ ਮਤਲਬ ਯੂਜ਼ ਕਰਨੀ ਸੀਗੀ ਅਤੇ ਇੱਕ ਅਸੀਂ ਪਾਣੀ ਦੇ ਟਿਊਬਵੈੱਲਾਂ ਵਾਸਤੇ ਰੱਖੀ ਸੀ, ਉਹ ਤਾਂ ਪੈਸੇ ਵਾਪਸ ਲੈ ਗਏ ਸੀ।
ਕਿੰਨੇ ਪੈਸੇ ਸੀ?
ਅਮਾਊਂਟ ਨਹੀਂ ਮੇਰੇ ਮਤਲਬ ਇਸ ਟਾਈਮ ਯਾਦ ਹੈਗੀ, ਬਟ ਹੈਗੀ ਆ ਉਹ 2 ਕਰੋੜ ਤੋਂ ਉੱਪਰ ਹੀ ਹੈ ਜੀ ਅਮਾਊਂਟ।
ਰਮਨ ਜੀ, ਲੋਕਾਂ ਦਾ ਪੈਸਾ ਲੋਕਾਂ 'ਤੇ ਲੱਗ ਰਿਹਾ ਜੀ।
ਜੀ।
ਉਹ ਕਹਿੰਦੇ ਵੀ ਜੇਕਰ ਪੈਸਾ ਤੁਸੀਂ ਵਾਰ-ਵਾਰ ਕਹਿ ਰਹੇ ਹੋ ਵੀ ਨਗਰ ਕੌਂਸਲ ਦਾ ਪੈਸਾ, ਫਿਰ ਤੁਹਾਡਾ ਵੀ ਨਹੀਂ ਹੈ ਨਾ, ਤੁਸੀਂ ਆਪਣੀ ਜੇਬ 'ਚੋਂ ਕੋਈ ਪੈਸਾ ਦਿੱਤਾ, ਇਹ ਤਾਂ ਲੋਕਾਂ ਦਾ ਪੈਸਾ ਹੈ।
ਹਾਂ ਠੀਕ ਹੈ, ਫਿਰ ਲੋਕਾਂ ਦਾ ਪੈਸਾ ਹੈ, ਮੈਂ ਤਾਂ ਕਹਿ ਹੀ ਰਿਹਾ ਜੀ। ਤਾਂ ਫਿਰ ਮੈਨੂੰ ਐਂ ਵੀ ਦੱਸੋ ਨਾ ਜੀ ਮੈਡਮ ਦਾ ਕੀ ਰੋਲ ਸੀਗਾ ਵਿੱਚ, ਮੈਡਮ ਦੇ ਕੀ ਐਫਰਟ ਸੀਗੇ ਜਿਹੜੇ ਇਹਦੇ ਵਿੱਚ। ਐਫਰਟ ਦੀ ਗੱਲ ਕਰੀਏ, ਐਫਰਟ ਦੇ ਵਿੱਚ ਕੰਮ ਕੋਈ ਵੀ ਆਪਾਂ ਸ਼ੁਰੂ ਕਰਦੇ ਹਾਂ ਤਾਂ ਇੱਦਾਂ ਹੀ ਨਹੀਂ ਸ਼ੁਰੂ ਹੁੰਦਾ ਹੈਗਾ, ਉਹਦਾ ਐਸਟੀਮੇਟ ਬਣਦਾ ਪਹਿਲਾਂ ਉਹਦੀ ਕੌਂਸਲਰ ਸਾਹਿਬਾਨਾਂ ਵੱਲੋਂ ਦਿਆ ਜਾਂਦਾ ਵੀ ਜੇ ਇੱਥੇ ਅਸੀਂ ਕੰਮ ਕਰਵਾਉਣਾ ਚਾਹੁੰਦੇ ਹਾਂ, ਉਹ ਤੋਂ ਬਾਅਦ ਉਹਦਾ ਐਸਟੀਮੇਟ ਬਣਦਾ। ਐਸਟੀਮੇਟ ਬਣਨ ਤੋਂ ਬਾਅਦ ਉਹ ਮੀਟਿੰਗ ਦੇ ਵਿੱਚ ਪੁੱਟ ਅਪ ਹੁੰਦਾ। ਮੀਟਿੰਗ ਦੇ ਵਿੱਚ, ਜਿਸ ਮੀਟਿੰਗ ਦੀ ਤੁਸੀਂ ਗੱਲ ਕਰ ਰਹੇ ਹੋ, ਉਹਦੇ ਵਿੱਚ MLA ਸਾਹਿਬ ਅਤੇ ਆਪਣਾ ਇੱਕ ਕੌਂਸਲਰ ਸਾਹਿਬਾਨ ਜਿਹੜੇ ਆਮ ਇਸ ਪਾਰਟੀ ਨਾਲ ਬਿਲੋਂਗ ਕਰਦੇ ਆ, ਉਹ ਵੀ ਉੱਥੇ ਹੈ ਨਹੀਂ ਸੀਗੇ। ਮਤਲਬ ਉਹ ਉਸ ਦਿਨ ਮੇਰੇ ਖਿਆਲ 'ਚ ਸ਼ਾਇਦ ਐਬਸੈਂਟ ਸੀਗੇ। ਅਤੇ ਮਤਲਬ ਉੱਥੇ ਪਾਸ ਹੁੰਦਾ, ਪਾਸ ਹੋਣ ਤੋਂ ਬਾਅਦ ਟੈਂਡਰ ਲੱਗਦਾ, ਟੈਂਡਰ ਹੋਣ ਤੋਂ ਬਾਅਦ ਵਰਕ ਅਲਾਟ ਹੋਣ ਤੋਂ ਬਾਅਦ ਫਿਰ ਉੱਥੇ ਕੰਮ ਹੁੰਦਾ, ਕੰਮ ਹੋਣ ਤੋਂ ਬਾਅਦ ਉਹਦੀ ਪੇਮੈਂਟ ਹੁੰਦੀ ਹੈ, ਜਿਹੜੀ ਕਿ ਨਗਰ ਕੌਂਸਲ ਕੁਰਾਲੀ ਵੱਲੋਂ ਪ੍ਰਧਾਨ ਜੀ ਵੱਲੋਂ ਸਾਰਾ ਇਹ ਪ੍ਰਕਿਰਿਆ ਪੂਰੀ ਕਰੀ ਜਾਂਦੀ ਹੈ।
ਜਿਹੜੇ 15 ਕਰੋੜ ਦੇ ਜਿਹੜੇ ਕਿਹੜੇ ਕਿਹੜੇ ਵਾਰਡਾਂ ਦੇ ਪ੍ਰੋਜੈਕਟ ਪਾਸ ਹੋਏ?
ਨਹੀਂ, ਸਾਰੇ ਆ ਜੀ, ਮੇਰੇ ਕੋਲ ਪੂਰੀ ਡਿਟੇਲ ਹੈਗੀ ਹੈ। ਮੈਂ ਨਾ ਤੁਹਾਨੂੰ ਆਪਣੀ ਇਸ ਤੋਂ ਬਾਅਦ ਮੈਂ ਤੁਹਾਨੂੰ ਜਿਹੜੀ ਪ੍ਰੋਸੀਡਿੰਗ ਹੈਗੀ ਹੈ, ਜਿਹੜੀ ਲਾਸਟ ਮੀਟਿੰਗ ਦੇ ਵਿੱਚ ਪਾਸ ਹੋਈ ਸੀਗੀ, ਉਹ ਮੈਂ ਸਾਰੇ ਤੁਹਾਨੂੰ ਦੇ ਦਾਂਗਾ।
ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ, ਜਿਹੜੇ ਉੱਧਰਲੇ ਧੜੇ ਦੇ ਕੌਂਸਲਰ ਆ, ਵੀ ਸਾਡੇ ਨਾਲ ਪਾਰਸ਼ੈਲਿਟੀ ਕੀਤੀ ਜਾ ਰਹੀ ਹੈ, ਸਾਨੂੰ ਫੰਡ ਨਹੀਂ ਦਿੱਤੇ ਜਾ ਰਹੇ ਸਾਡੇ ਵਾਰਡਾਂ ਦੇ ਲਈ, ਇਸ ਕਰਕੇ ਹੁਣ ਮੈਡਮ ਵੱਲੋਂ ਆਏ ਆ ਤਾਂ ਸਾਡੇ ਵੀ ਵਾਰਡਾਂ ਦਾ ਜਿਹੜਾ ਵਿਕਾਸ ਹੋਵੇਗਾ।
ਨਹੀਂ, ਇਹ ਨਾ ਹਮੇਸ਼ਾ ਹੀ ਨਾ ਬੇਸਿਕਲੀ ਮਿਸਲੀਡ ਕਰਨ ਵਾਲੀ ਮਤਲਬ ਸੀਨ ਹੈ ਇਹਨਾਂ ਦਾ। ਮੈਂ ਤੁਹਾਨੂੰ ਹੁਣ ਜਿਹੜੀ ਗੱਲ ਦੱਸੀ ਹੈ, ਮੈਂ ਤੁਹਾਨੂੰ ਹੁਣ ਪ੍ਰੋਸੀਡਿੰਗ ਦਊਂਗਾ ਜਾਂ ਮੈਂ ਤੁਹਾਨੂੰ ਪਿਛਲੀ ਵਾਰ ਦਾ ਏਜੰਡਾ ਦਊਂਗਾ, ਤੁਸੀਂ ਉਹਦੇ ਵਿੱਚ ਚੈੱਕ ਕਰ ਲਓ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਵੀ ਹਾਂ ਵੀ ਕਿਹੜੇ ਵਾਰਡ ਨੂੰ ਕਿੰਨਾ ਪਿਆ ਹੋਇਆ ਕੰਮ, ਪਤਾ ਲੱਗ ਜਾਏਗਾ ਤੁਹਾਨੂੰ। ਤੁਸੀਂ ਵੀ ਕਾਹਨੂੰ ਕਿਸੇ ਦੀ ਗੱਲ ਸੁਣਦੇ ਆ, ਨਾ ਮੇਰੀ ਨਾ ਉਹਦੀ। ਤੁਸੀਂ ਚੈੱਕ ਕਰੋ ਜੇ ਕਿਹੜੇ ਵਾਰਡ ਦਾ ਕਿੰਨਾ ਕੰਮ ਪਿਆ ਹੋਇਆ, ਉਹਦੀ ਅਮਾਊਂਟ ਕੈਲਕੂਲੇਟਰ ਚੱਕ ਕੇ ਜੋੜੇ ਮਾਰਨਾ, ਕਿਹੜਾ ਕੋਈ ਬਹੁਤਾ ਲੰਬਾ ਚੌੜਾ ਕੰਮ ਹੈ, ਪਤਾ ਲੱਗ ਜੂਗਾ ਜੇ ਪਾਰਸ਼ੈਲਿਟੀ ਹੈ। ਪਾਰਸ਼ੈਲਿਟੀ ਬਿਲਕੁਲ ਨਹੀਂ ਹੋ ਸਕਦੀ। ਰੀਜ਼ਨ ਕੀ ਹੈ, ਜਿਹੜੇ ਇਹਨਾਂ ਦੇ ਵਾਰਡ ਵੀ ਹੈਗੇ ਆ, ਉੱਥੇ ਵੀ ਸਾਡੇ ਹੀ ਲੋਕ ਵਸਦੇ ਆ, ਸਾਡੇ ਹੀ ਬੰਦੇ ਆ।
ਇੱਕ ਕਰਪਸ਼ਨ ਦੇ ਵੀ ਜਿਹੜੇ ਦੋਸ਼ ਲਗਾਏ ਗਏ ਹੈ ਕਿ ਪ੍ਰਧਾਨ ਸਾਹਿਬ ਮਿਲ ਕੇ ਆਪਣੇ ਜਿਹੜੇ ਕੌਂਸਲਰਾਂ ਨਾਲ ਮਿਲ ਕੇ ਕਰਪਸ਼ਨ ਕਰ ਰਹੇ ਹੈ ਤੇ ਵਿਜੀਲੈਂਸ ਦੀ ਕੋਈ ਜਾਂਚ ਵੀ ਚੱਲ ਰਹੀ ਹੈ, ਕੌਂਸਲਰ ਬਹਾਦਰ ਸਿੰਘ ਓਕੇ ਵੱਲੋਂ ਕੋਈ
ਦੇਖੋ,
ਨੰਦੀਪੁਰ।
ਉਹਨਾਂ ਕੌਂਸਲਰਾਂ ਵੱਲੋਂ ਜਿਹੜਾ ਮਿਲ ਕੇ ਵਿਜੀਲੈਂਸ ਜਾਂਚ ਕਰਵਾਈ ਗਈ ਹੈ।
ਦੇਖੋ, ਇਹਦਾ ਤਾਂ ਮਤਲਬ ਉਹਨਾਂ ਦੀ ਸਰਕਾਰ ਹੈਗੀ ਆ, ਠੀਕ ਹੈ, ਵਿਜੀਲੈਂਸ ਉਹਨਾਂ ਦੀ ਹੈਗੀ ਹੈ ਅਤੇ ਜਲਦੀ ਕਰਵਾਉਣੀ ਚਾਹੀਦੀ ਹੈ ਤਾਂ ਕਿ ਲੋਕਾਂ ਦੇ ਸਾਹਮਣੇ ਆਵੇ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਵੇ। ਹਾਂ, ਇੱਕ ਗੱਲ ਮੈਂ ਬਹੁਤ ਵਧੀਆ ਤਰੀਕੇ ਨਾਲ ਦੱਸ ਸਕਦਾ ਵੀ ਪ੍ਰਧਾਨ ਸਾਡਾ ਸੋਨੇ ਵਰਗਾ।
ਅਤੇ ਵਾਰ-ਵਾਰ ਇਹ ਵੀ ਕਿਹਾ ਜਾ ਰਿਹਾ ਜੇਕਰ ਸਾਡੀ ਨਗਰ ਕੌਂਸਲ ਬਣੇਗੀ ਤਾਂ ਵਿਕਾਸ ਤੇਜ਼ੀ ਨਾਲ ਹੋਵੇਗਾ। ਇਹਨਾਂ ਦੇ ਨਗਰ ਕੌਂਸਲ ਦੇ ਵਿੱਚ ਕੋਈ ਕੰਮ ਨਹੀਂ ਹੋਇਆ, 4.5 ਸਾਲ ਹੋ ਗਏ, ਇੱਕ ਇੱਟ ਨਹੀਂ ਲੱਗੀ ਜੀ।
ਤੁਸੀਂ ਐਵੇਂ ਦੱਸੋ ਵੀ ਜੇ 4.5 ਸਾਲ 'ਚ ਉਹ ਕਹਿੰਦੇ ਆ ਜੇ ਕੰਮ ਨਹੀਂ ਹੋਇਆ, 3 ਸਾਲ ਤੋਂ ਉੱਪਰ ਦਾ ਟਾਈਮ ਪੰਜਾਬ ਸਰਕਾਰ ਬਣੇ ਨੂੰ ਹੋ ਗਿਆ। ਤੁਸੀਂ ਆਪਣੇ ਸਰਾਊਂਡਿੰਗ ਆਲੇ ਦੁਆਲੇ ਜਿਹੜਾ ਗੇੜਾ ਮਾਰ ਕੇ ਪਤਾ ਲੱਗੇ ਵੀ ਜੇ ਹਾਂ ਕਿਹੜਾ ਵਿਕਾਸ ਦੀ ਰਫਤਾਰ ਪਕੜੀ ਵੀ ਹੈ, ਕਿਹੜੀ ਬੁਲੇਟ ਟ੍ਰੇਨ ਚੱਲ ਰਹੀ ਹੈ ਸਾਡੇ ਕੁਰਾਲੀ ਦੇ ਲਾਗ ਪਾਸ ਜਿਹੜੀ ਇਹਨਾਂ ਨੇ ਚਲਵਾਤੀ। ਇਹਨਾਂ ਨੂੰ ਕੁਐਸਚਨ ਬਣਦਾ ਹੈ। ਤਾਂ ਇਹ ਉਲਟਾ ਸਾਨੂੰ ਗੱਲ ਕਰ ਰਹੇ ਹੈ। ਜੇ ਗੱਲ ਕਰੀਏ, ਤੁਸੀਂ ਮਤਲਬ ਕਿਸੇ ਦਿਨ ਪੁੱਛੋ, ਅਸੀਂ ਦੱਸਦੇ ਹਾਂ ਸਾਰਾ ਵੀ ਕਿੰਨੇ ਕਿੰਨੇ ਫੰਡਸ ਕਿਹੜੇ ਕਿਹੜੇ ਵਾਰਡ ਦੇ ਵਿੱਚ ਲੱਗੇ ਆ, ਅਸੀਂ ਦੱਸਾਂਗੇ, ਕੋਈ ਗੱਲ ਨਹੀਂ ਹੈ। ਇਹਨਾਂ 'ਤੇ ਵੀ ਪੁੱਛੋ ਜੀ, ਹਾਂਜੀ, ਤੁਸੀਂ ਕਿਹੜੇ ਪਿੰਡ ਦੇ ਵਿੱਚ ਕਿੰਨੇ ਪੈਸੇ ਲਾਤੇ, ਜਿਸ ਚੀਜ਼ ਵਾਸਤੇ ਤੁਸੀਂ ਜਵਾਬਦੇਹ ਆ। ਡਿਵੈਲਪਮੈਂਟ ਵਾਸਤੇ ਤਾਂ ਯਾਰ ਆਪਾਂ ਸਾਰੇ ਜਵਾਬਦੇਹ ਆ ਨਾ, ਜਿਹੜੇ ਵੀ ਇਲੈਕਟਿਡ ਬੰਦੇ ਆ ਉਹ ਸਾਰੇ ਜਵਾਬਦੇਹ ਆ ਡਿਵੈਲਪਮੈਂਟ ਵਾਸਤੇ। ਡਿਵੈਲਪਮੈਂਟ ਵਾਸਤੇ ਅੱਜ ਪ੍ਰਸ਼ਾਸਨ ਦਾ ਕੀ ਹਾਲ ਹੈ ਸ਼ਹਿਰ ਦੇ ਵਿੱਚ ਚੋਰੀਆਂ ਦਾ। ਮੇਰਾ ਦੋਸਤ ਹੈ ਅਛਰੂ, ਉਹਦੇ ਮਤਲਬ ਰਾਤ ਨੂੰ ਔਨ ਰੋਡ ਯਾਰ ਦੁਕਾਨ ਹੈ, ਉਹਦੇ ਚੋਰੀ ਹੋ ਗਈ। ਬੜਾ ਬੜਾ ਦੁੱਖ ਹੁੰਦਾ ਹੈ ਜਿਹੜਾ ਮਤਲਬ ਇਹ ਵੀ ਹੈਗਾ ਨਾ, ਇਹ ਚੀਜ਼ਾਂ 'ਤੇ ਬੇਸਿਕਲੀ ਜਿਹੜੀ ਗੱਲ ਹੈ ਕਰਨ ਵਾਲੀ, ਫੋਕਸ ਨਹੀਂ ਹੈ, ਇਨਵੋਲਵਮੈਂਟ ਨਹੀਂ ਹੈਗੀ। ਮੈਂ ਤੁਹਾਨੂੰ ਦੱਸ ਕੇ ਤਾਂ ਹਟਿਆ ਜੇ ਜਿਹੜੀ ਮੀਟਿੰਗ ਦੇ ਵਿੱਚ ਆ ਸਾਰੇ ਏਜੰਡੇ ਪਾਸ ਹੋਏ ਆ, ਉਹਦੇ ਵਿੱਚ ਤਾਂ ਮਤਲਬ ਜਿਹੜੇ ਕੌਂਸਲਰ ਸਾਹਿਬ ਕਹਿ ਰਹੇ ਹੈ ਵੀ ਅਸੀਂ ਕੰਮ ਕਰਾ ਰਹੇ ਹਾਂ, ਉਹ ਤਾਂ ਐਬਸੈਂਟ ਸੀਗੇ, ਉਹਦੇ ਵਿੱਚ ਆਏ ਵੀ ਨਹੀਂ ਹੈਗੇ। ਜਦੋਂ ਇਨਵੋਲਵਮੈਂਟ ਹੀ ਨਹੀਂ ਹੈ, how can you say ਕਿ ਮੈਂ ਡਿਵੈਲਪਮੈਂਟ ਕਰਵਾ ਰਿਹਾ? ਇਹ ਵੱਡਾ ਕੁਐਸਚਨ ਹੈ।
ਕਾਉਂਸਲਰ ਸਾਹਿਬ ਨੇ ਵੀ ਇੱਕ ਨੇ ਕਿਹਾ ਹੈ ਕਿ ਜਿਹੜੇ ਇਹ ਪੈਸਿਆਂ ਦੀ ਗੱਲ ਕਰਦੇ ਆ, ਵਾਰ-ਵਾਰ ਜ਼ਿਕਰ ਕਰਦੇ ਆ, ਸਾਡੇ ਪੈਸੇ ਆ, ਉਹਨਾਂ ਨੇ ਕਿਹੜੇ ਜੇਬ ਚੋਂ ਲਾਏ ਆ, ਉਹਨਾਂ ਨੇ ਕਿਹੜੇ ਚੈੱਕ ਕੱਟ ਕੇ ਦਿੱਤੇ ਆ ਜੀ?
ਠੀਕ ਹੈ, ਮੈਂ ਤਾਂ ਕਹਿ ਹੀ ਰਿਹਾ ਜੀ ਤੁਹਾਨੂੰ।